ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ, ਚੜ੍ਹਦੀਆਂ ਕਲਾਂ ਨੇ।
ਦੇਖੋ, ਜਿਹੜਾ ਪਿਆਰ ਸਤਿਕਾਰ ਮੈਨੂੰ ਮਿਲ ਰਿਹਾ ਨਾ, ਮੈਂ ਇਸ ਇਲਾਕੇ ਦਾ ਦੇਣਾ ਹੀ ਨਹੀਂ ਦੇ ਪਾਊਂਗਾ।
ਪੰਜਾਬ ਦੇ ਵਿੱਚ ਪਹਿਲਾਂ ਵੀ ਆਮ ਆਦਮੀ ਪਾਰਟੀ ਦਾ ਰਾਜ ਹੈ ਤੇ ਹੁਣ ਵੀ ਆਮ ਆਦਮੀ ਪਾਰਟੀ ਕੌਂਸਲਰ ਆਉਣਗੇ ਤਾਂ ਹੀ ਸਾਡਾ ਫਾਇਦਾ ਹੋਊਗਾ, ਨਹੀਂ ਤਾਂ ਫਾਇਦਾ ਨਹੀਂ ਹੋਣਾ, ਸਿੱਧੀ ਗੱਲ।
ਜਿੰਨਾ ਜੀ ਦੇਖੋ, ਉੱਪਰਲੀ ਸਰਕਾਰ ਜਿੰਦੀ ਉਹਦੀ ਥੱਲੇ ਸਰਕਾਰ ਚਾਹੀਦੀ ਹੈ। ਜਿਹਨਾਂ ਦਾ ਐਮਐਲਏ ਉਹਨਾਂ ਦਾ ਕੌਂਸਲਰ ਹੋਵੇ ਤਾਂ ਕੰਮ ਹੋਏਗਾ।
ਇਸ ਇਲਾਕੇ ਦੇ ਵਿੱਚ ਜਿਹੜਾ ਮੇਰਾ ਸ- ਸਹਿਚਾਰ ਬਣਿਆ ਹੋਇਆ, ਸਾਡਾ ਭਾਈਚਾਰਾ ਬਣਿਆ ਹੋਇਆ, ਔਰ ਮੈਨੂੰ ਇਹ ਲੱਗਦਾ ਵੀ ਉਹ ਭਾਈਚਾਰਾ ਜਿਹੜਾ ਵਾ ਉਹ ਬਹੁਤ ਵੱਧ ਤੋਂ ਵੱਧ ਮੈਨੂੰ ਵੋਟਾਂ ਦੇ ਕੇ ਜਿਤਾਊਗਾ ਜੀ।
ਢੋਲ ਵੀ ਹੈ, ਸ਼ੋਰ ਵੀ ਹੈ ਤੇ ਵੋਟਾਂ ਦਾ ਜ਼ੋਰ ਵੀ ਹੈ, ਕਿਉਂਕਿ ਨਗਰ ਨਿਗਮ ਚੋਣਾਂ ਚੱਲ ਰਹੀਆਂ ਤੇ ਪ੍ਰਚਾਰ ਪੂਰੇ ਸਿਖਰਾਂ ਤੇ ਹੈ। ਤਸਵੀਰਾਂ ਦਿਖਾ ਦਿੰਦੇ ਆ ਤੁਹਾਨੂੰ ਲੁਧਿਆਣਾ ਦੇ ਵਾਰਡ ਨੰਬਰ ਉਣਹੱਤਰ ਦੀਆਂ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਰਮਿੰਦਰ ਕੌਰ ਭੁੱਲਰ ਲਗਾਤਾਰ ਘਰ ਘਰ ਜਾ ਕੇ ਆਪਣੇ ਹੱਕ ਦੇ ਵਿੱਚ ਵੋਟ ਦੀ ਅਪੀਲ ਕਰਦੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਲੁਧਿਆਣਾ ਦੇ ਗ੍ਰੀਨ ਹਾਊਸ ਦੀਆਂ, ਪਟੇਲ ਨਗਰ ਅਤੇ ਵੱਖ-ਵੱਖ ਏਰੀਆ ਦੇ ਵਿੱਚ ਜਾ ਕੇ ਘਰ ਘਰ ਜਾ ਕੇ ਆਪਣੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕਰਦੇ ਨਜ਼ਰ ਆ ਰਹੇ ਨੇ। ਗੱਲਬਾਤ ਕਰ ਲੈਂਦੇ ਹਾਂ ਸਾਨਾ ਪਹਿਲਾਂ, ਕਿਸ ਤਰ੍ਹਾਂ ਦੇਖਦੇ ਹੋ ਜੀ, ਹੁਣ ਪ੍ਰਚਾਰ ਦਾ ਦੋ ਦਿਨ ਦਾ ਸਮਾਂ ਰਹਿ ਗਿਆ, ਲਗਾਤਾਰ ਪ੍ਰਚਾਰ ਕਰ ਰਹੇ ਹੋ, ਘਰ ਘਰ ਜਾ ਕੇ ਆਪਣੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕਰ ਰਹੇ ਹੋ?
ਹਾਂਜੀ, ਦੇਖੋ ਜੀ, ਦੱਸਣ ਵਾਲੀ ਗੱਲ ਨਹੀਂ, ਤੁਸੀਂ ਖੁਦ ਹੀ ਦੇਖ ਰਹੇ ਹੋ, ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ, ਚੜ੍ਹਦੀਆਂ ਕਲਾਂ ਨੇ।
ਤਾਂ ਲੱਗਦਾ ਕਿ ਜਿਸ ਤਰ੍ਹਾਂ ਦੀ ਸਪੋਰਟ ਮਿਲ ਰਹੀ ਹੈ, ਇਹ ਵੋਟ ਦੇ ਵਿੱਚ ਤਬਦੀਲ ਹੋਏਗੀ?
ਹਾਂਜੀ ਹਾਂਜੀ, ਆਹ ਨਵੀਂ ਪਾਰਟੀ Aam Aadmi Party ਆਏਗੀ। ਸਾਡੇ ਗੁਰਪ੍ਰੀਤ ਗੋਗੀ ਐਮਐਲਏ ਸਾਹਿਬ ਬਹੁਤ ਸਾਨੂੰ ਪਿਆਰ ਦੇ ਰਹੇ ਆ, ਜਨਤਾ ਸਾਡੀ ਵਾਰਡ ਮੈਂਬਰਸ ਬਹੁਤ ਪਿਆਰ ਦੇ ਰਹੇ ਆ।
ਭੁੱਲਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਹਲਕੇ ਦੇ ਵਿੱਚ ਵਿਚਰਦੇ ਰਹੇ ਹੋ, ਵਾਰਡ ਦੀਆਂ ਸੇਵਾਵਾਂ ਨਿਭਾਉਂਦੇ ਰਹੇ ਹੋ ਤੇ ਉਹਨਾਂ ਕੀਤੀਆਂ ਗਈਆਂ ਸੇਵਾਵਾਂ ਦੇ ਬਦਲੇ ਅੱਜ ਵੋਟ ਦੀ ਅਪੀਲ ਕਰ ਰਹੇ ਹੋ?
ਦੇਖੋ, ਜਿਹੜਾ ਪਿਆਰ ਸਤਿਕਾਰ ਮੈਨੂੰ ਮਿਲ ਰਿਹਾ ਨਾ, ਮੈਂ ਇਸ ਇਲਾਕੇ ਦਾ ਦੇਣਾ ਹੀ ਨਹੀਂ ਦੇ ਪਾਊਂਗਾ, ਕਿਉਂਕਿ ਇਹ ਜਿਹੜਾ ਵਜ਼ਨ ਮੇਰੇ ਮੋਢਿਆਂ ਦੇ ਉੱਤੇ ਪੈ ਜਾਣਾ ਔਰ ਮੈਂ ਲਾਹਣਾ ਕਿਵੇਂ ਆ, ਇਹ ਇਹ ਮੈਨੂੰ ਕੋਈ ਹ- ਸਮਝ ਨਹੀਂ ਆ ਰਹੀ ਵੀ ਇੰਨਾ ਪਿਆਰ ਆ। ਦੇਖੋ, ਇਹ ਸਾਡੇ ਬੱਚੇ ਨੇ, ਸਾਡੇ ਐਸੋਸੀਏਸ਼ਨ ਦੇ ਮੈਂਬਰ ਵੀ ਨੇ ਹੈਂ, ਔਰ ਇੰਨਾ ਪਿਆਰ ਇਹਨਾਂ ਦਾ ਆਸ਼ਵਾਸਨ ਹੈ। ਪੱਚੀ ਪੱਚੀ ਤੀਹ ਤੀਹ ਸਾਲ ਹੋ ਗਏ ਮੈਨੂੰ ਇਸ ਇਲਾਕੇ ਦੇ ਵਿੱਚ ਜਿਹੜਾ ਮੇਰਾ ਸ- ਸਹਿਚਾਰ ਬਣਿਆ ਹੋਇਆ, ਸਾਡਾ ਭਾਈਚਾਰਾ ਬਣਿਆ ਹੋਇਆ, ਔਰ ਮੈਨੂੰ ਇਹ ਲੱਗਦਾ ਵੀ ਉਹ ਭਾਈਚਾਰਾ ਜਿਹੜਾ ਵਾ ਉਹ ਬਹੁਤ ਵੱਧ ਤੋਂ ਵੱਧ ਮੈਨੂੰ ਵੋਟਾਂ ਦੇ ਕੇ ਜਿਤਾਊਗਾ ਜੀ।
ਤਾਂ ਇੱਕ ਪਾਸੇ ਆਪਸੀ ਭਾਈਚਾਰਾ ਵਾ, ਸਹਿਚਾਰ ਹੈ, ਦੂਜੇ ਪਾਸੇ ਜਿਹੜੇ ਸਾਬਕਾ ਕੌਂਸਲਰ ਨੇ ਉਹ ਆਪਣੇ ਕੀਤੇ ਕੰਮ ਗਿਣਾ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ, ਕੀ ਉਮੀਦਾਂ ਵਾ ਕਿ ਜਿਹੜਾ ਸਪੋਰਟ ਤੁਹਾਨੂੰ ਮਿਲਦੀ ਨਜ਼ਰ ਆ ਰਹੀ ਹੈ, ਸਪੋਰਟ ਵੋਟ ਦੇ ਵਿੱਚ ਕਿੰਨੀ ਤਬਦੀਲ ਹੋਏਗੀ?
ਦੇਖੋ ਜੀ, ਦਸ ਸਾਲ ਹੋ ਗਏ ਸੀ ਇੱਥੇ ਸੜਕਾਂ ਨਹੀਂ ਸੀ ਬਣੀਆਂ। ਜੇ ਉਹਨਾਂ ਨੇ ਕੰਮ ਕੀਤੇ ਹੁੰਦੇ ਤੇ ਅੱਜ ਜਿੰਨਾ ਹੰਗਾਰਾ ਸਾਨੂੰ ਮਿਲ ਰਿਹਾ ਸ਼ਾਇਦ ਬਿਲਕੁਲ ਨਾ ਮਿਲਦਾ। ਵੀ ਉਹਨਾਂ ਨੇ ਕੰਮ ਨਹੀਂ ਕੀਤੇ, ਉਹਨਾਂ ਨੇ ਵਿਕਾਸ ਨਹੀਂ ਕੀਤੇ, ਉਹਨਾਂ ਨੇ ਜੇਬਾਂ ਭਰੀਆਂ ਨੇ। ਤੁਸੀਂ ਦੇਖ ਹੀ ਸਕਦੇ ਹੋ ਉਹਨਾਂ ਦੇ ਉੱਤੇ ਕਿਹੋ ਕਿਹੋ ਜਿਹੇ ਚਾਰਜ ਲੱਗੇ ਹੋਏ ਆ। ਔਰ ਇਹ- ਅਸੀਂ ਤਾਂ ਬੇਦਾਗ ਛਵੀ ਆ ਜੀ। ਪੈ- ਅਮ ਕਿੰਨੇ ਸਾਲ, ਪੱਚੀ ਸਾਲ ਹੋ ਗਏ ਮੈਂ ਚੇਅਰਮੈਨ ਆ ਉਹ ਸ਼ੋਪਕੀਪਰ ਐਸੋਸੀਏਸ਼ਨਾਂ ਦਾ।
ਅੱਜ ਤੱਕ ਕੋਈ ਉਂਗਲ ਚੁੱਕ ਕੇ ਦੱਸ ਦੇ, ਕੰਮ ਹੀ ਕੀਤੇ ਹੋਵਾਂਗੇ, ਕਿਸੇ ਦੇ ਨਾਲ ਜਾ ਕੇ ਕਿਸੇ ਦਾ ਭਲਾ ਕੀਤਾ ਹੋਊਗਾ, ਪਰ ਇਹੋ ਜਿਹਾ ਕੰਮ ਅਸੀਂ ਨਹੀਂ ਕੀਤਾ। ਬੇਦਾਗ ਆ ਜੀ, ਬੇਦਾਗ ਹੋ ਕੇ ਛਵੀ ਲੈ ਕੇ ਆਏ ਆ ਔਰ ਮੈਨੂੰ ਲੱਗਦਾ ਉਹ ਪਬਲਿਕ ਜਿਹੜੀ ਹੈ ਸਾਡਾ ਸਾਥ ਦਊਗੀ ਜੀ।
ਤਾਂ ਪਬਲਿਕ ਸਾਥ ਦੇਗੀ। ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਵੱਖ-ਵੱਖ ਉਮੀਦਵਾਰ ਤੁਹਾਡੇ ਦੁਆਰ ਆ ਰਹੇ ਨੇ, ਵੋਟ ਦੀ ਅਪੀਲ ਕਰ ਰਹੇ ਨੇ, ਤੁਹਾਨੂੰ ਕੀ ਲੱਗਦਾ ਕਿ ਕਿਸ ਦਾ ਜਿਹੜਾ ਤੁਹਾਡੇ ਵਾਰਡ ਦਾ ਕਿਹੜਾ ਕੌਂਸਲਰ ਬਣ ਸਕਦਾ?
ਦੇਖੋ ਜੀ, ਇਹ ਤਾਂ ਕਹਿਣਾ ਬਹੁਤ ਮੁਸ਼ਕਿਲ ਹੈ, ਕਿਉਂ ਜਿਹੜੀ ਇਹ ਇਲੈਕਸ਼ਨਸ ਹੁੰਦੇ ਆ, ਇਹ ਹਰ ਬੰਦੇ ਦੇ ਪਰਸਨਲ ਰਿਲੇਸ਼ਨਸ ਕਾਊਂਟ ਕਰਦੇ ਆ ਇਹਦੇ ਵਿੱਚ, ਪਾਰਟੀ ਬਾਜੀ ਬਾਅਦ ਦੀ ਗੱਲ ਹੈਗੀ ਹੈ। ਬਟ ਇਹ ਹੈ ਕਿ ਹਰ ਬੰਦਾ ਇਹੀ ਚਾਹੁੰਦਾ ਕਿ ਏਰੀਆ ਦਾ ਵਿਕਾਸ ਹੋਵੇ, ਸੜਕਾਂ ਬਣਨ, ਲਾਈਟ, ਪਾਣੀ, ਬਿਜਲੀ, ਕੋਈ ਹੋਰ ਸਮੱਸਿਆਵਾਂ ਹੈ, ਕੋਈ ਤਾਰਾਂ ਦੀ ਸਮੱਸਿਆਵਾਂ ਹੈ, ਕੋਈ ਗਲੀ ਵਿੱਚ ਡੌਗਸ ਬਹੁਤ ਜ਼ਿਆਦਾ ਹੈ, ਉਹ ਸਮੱਸਿਆ, ਕੋਈ ਵੀ ਸਮੱਸਿਆ ਹੈ, ਉਹਦਾ ਹੱਲ ਹੋਣਾ ਚਾਹੀਦਾ ਹੈ। ਦੂਸਰੀ ਗੱਲ ਇਹ ਹੈ, ਕੌਂਸਲਰ ਸਾਹਿਬ ਕੋਈ ਵੀ ਬਣੇ, ਮਤਲਬ ਸਾਡੇ ਜਿਹੜੇ ਵੀ ਕੋਈ ਕੰਮ ਹੈਗੇ ਉਹ ਹੋਣੇ ਚਾਹੀਦੇ ਹੈ, ਨਾਲ ਖੜਾ ਹੋਣਾ ਚਾਹੀਦਾ ਬੰਦਾ। ਜਿਹੜੀ ਜਿਵੇਂ ਭਾਈ ਨੇ ਪਹਿਲਾਂ ਕਿਹਾ, ਬੇਦਾਗ ਛਵੀ, ਉਹ ਸਭ ਤੋਂ ਜ਼ਰੂਰੀ ਚੀਜ਼ ਹੈ ਜੀ।
ਤਾਂ ਸਪੋਰਟ ਕਰ ਰਹੇ ਹੋ ਤੇ ਵੋਟ ਵੀ ਕਰ ਰਹੇ ਹੋ?
ਬਿਲਕੁਲ ਜੀ, ਬਿਲਕੁਲ ਬਿਲਕੁਲ ਕਰ ਰਹੇ ਹਾਂ ਜੀ।
ਬਿੱਲੂ ਬਿੱਟੂ ਭੁੱਲਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਹੁਣ ਜਿਹੜਾ ਵਾ ਲਗਾਤਾਰ ਪ੍ਰਚਾਰ ਦੇ ਵਿੱਚ ਦੋ ਦਿਨ ਦਾ ਸਮਾਂ ਰਹਿ ਗਿਆ, ਈਵੀਐਮ ਦੀ ਸਿਚੁਏਸ਼ਨ ਸਾਹਮਣੇ ਆ ਚੁੱਕੀ ਹੈ, ਕੀ ਅਪੀਲ ਹੈ ਈਵੀਐਮ?
ਦੇਖੋ ਜੀ, ਮੈਂ ਇਹੋ ਅਪੀਲ ਕਰਦਾ ਕਿ ਦੋ ਨੰਬਰ ਦਾ ਬਟਨ ਹੈ ਸਾਡਾ, ਉਹਨੂੰ ਦਬਾ ਕੇ ਵੱਧ ਤੋਂ ਵੱਧ ਇੱਕੀ ਤਰੀਕ ਨੂੰ ਤੁਸੀਂ ਕੋਈ ਛੁੱਟੀ ਨਾ ਕਰ ਲਿਓ। ਆਪਣੇ ਜਿਹੜਾ ਤੁਹਾਡਾ ਅਧਿਕਾਰ ਹੈ, ਮੌਲਿਕ ਅਧਿਕਾਰ ਹੈ ਤੁਹਾਡਾ ਵੋਟ ਪਾਉਣ ਦਾ, ਉਹਨੂੰ ਯੂਜ਼ ਕਰਦੇ ਹੋਏ ਤੁਸੀਂ ਵੱਧ ਤੋਂ ਵੱਧ ਵੋਟਾਂ ਨਾਲ ਸਾਨੂੰ ਜਿਤਾਓ ਤਾਂ ਕਿ ਅਸੀਂ ਇਲਾਕੇ ਦਾ ਵਿਕਾਸ ਕਰ ਸਕੀਏ।
ਜੀ ਬਿਲਕੁਲ, ਧੰਨਵਾਦ। ਉਮੀਦਵਾਰ ਬਹੁਤ ਨੇ, ਇਸ ਵਾਰ ਕਿਸ ਤਰ੍ਹਾਂ ਦਾ ਕੌਂਸਲਰ ਚਾਹੁੰਦੇ ਹੋ ਤੁਸੀਂ?
ਜਿੰਨਾ ਜੀ ਦੇਖੋ, ਉੱਪਰਲੀ ਸਰਕਾਰ ਜਿੰਦੀ ਉਹਦੀ ਥੱਲੇ ਸਰਕਾਰ ਚਾਹੀਦੀ ਹੈ।
ਹੂੰ
ਜਿਹਨਾਂ ਦਾ ਐਮ ਐਲ ਏ ਉਹਨਾਂ ਦਾ ਕੌਂਸਲਰ ਹੋਵੇ ਤਾਂ ਕੰਮ ਹੋਏਗਾ, ਅਦਰਵਾਈਜ਼ ਨਹੀਂ ਤਾਂ ਫਿਰ ਤੁਸੀਂ ਵੀ ਸਮਝਦੇ ਹੀ ਹੋ ਸਾਰੀ ਗੱਲ।
ਤਾਂ ਅੱਜ ਬਿੱਟੂ ਭੁੱਲਰ ਜੀ ਤੁਹਾਡੇ ਵਿਚਕਾਰ ਆਏ ਨੇ, ਕਿਸ ਤਰ੍ਹਾਂ ਦੇ ਦਿਓ, ਕੀ ਉਮੀਦ ਵਾ?
ਸੌ ਪਰਸੈਂਟ, ਸੌ ਪਰਸੈਂਟ।
ਠੀਕ।
ਪੰਜਾਬ ਦੇ ਵਿੱਚ ਪਹਿਲਾਂ ਵੀ ਆਮ ਆਦਮੀ ਪਾਰਟੀ ਦਾ ਰਾਜ ਹੈ ਤੇ ਹੁਣ ਵੀ ਆਮ ਆਦਮੀ ਪਾਰਟੀ ਕੌਂਸਲਰ ਆਉਣਗੇ ਤਾਂ ਹੀ ਸਾਡਾ ਫਾਇਦਾ ਹੋਊਗਾ, ਨਹੀਂ ਤਾਂ ਫਾਇਦਾ ਨਹੀਂ ਹੋਣਾ, ਸਿੱਧੀ ਗੱਲ।
ਬਿੱਟੂ ਭੁੱਲਰ ਜੀ ਆਏ ਨੇ ਤੁਹਾਡੇ,
ਬਾਕੀ ਬਿੱਟੂ ਭੁੱਲਰ ਜੀ ਆਏ ਨੇ, ਬਹੁਤ ਵਧੀਆ ਬੰਦੇ ਨੇ, ਮਿਲਣ ਵਾਲ ਮਿਲਣ ਵਰਤਣ ਵਾਲੇ ਬੰਦੇ ਨੇ ਔਰ ਕੰਮ ਕਰਨ ਵਾਲੇ ਬੰਦੇ ਨੇ।
ਉਮੀਦਾਂ ਤੁਹਾਨੂੰ ਕਿ ਹਾਂ ਵੀ ਅਗਰ ਕੌਂਸਲਰ ਬਣਦੇ ਆ ਤਾਂ?
ਬਿਲ ਬਿਲਕੁਲ ਜੀ, ਇਹਨਾਂ ਨੇ ਜਿੱਤਣਾ, ਹੋਰ ਕਿਸੇ ਜਿੱਤਣਾ ਹੀ ਨਹੀਂ, ਹੋਰ ਕੋਈ ਆਉਂਦਾ ਹੀ ਨਹੀਂ ਹੈਗਾ। ਸਿੱਧੀ ਗੱਲ ਤਾਂ ਇਹ ਹੈ ਬਸ, ਹੋਰ ਕੋਈ ਆਉਂਦਾ ਹੀ ਨਹੀਂ ਪਿਆ।
ਜੀ ਬਿਲਕੁਲ, ਤਸਵੀਰਾਂ ਲਗਾਤਾਰ ਪ੍ਰਚਾਰ ਦੀਆਂ ਦਿਖਾ ਰਹੇ ਹਾਂ। ਪ੍ਰਚਾਰ ਪੂਰੇ ਸਿਖਰਾਂ ਤੇ ਹੈ ਤੇ ਲਗਾਤਾਰ ਜਿਹੜੇ ਨੇ ਉਮੀਦਵਾਰ ਘਰ ਘਰ ਜਾ ਕੇ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿ ਵੋਟ ਦੀ ਅਪੀਲ ਕਰ ਰਹੇ ਨੇ ਤੇ ਦੂਜੇ ਪਾਸੋਂ ਸਪੋਰਟ ਵੀ ਮਿਲਦੀ ਨਜ਼ਰ ਆ ਰਹੀ ਹੈ, ਤੇ ਇਹ ਸਪੋਰਟ ਜਿਹੜੀ ਹੈ ਵੋਟ ਦੇ ਵਿੱਚ ਕਿੰਨੀ ਤਬਦੀਲ ਹੋਏਗੀ, ਇਹ ਇੱਕੀ ਦਸੰਬਰ ਦਾ ਦਿਨ ਜਿਹੜਾ ਵਾ ਸਾਬਤ ਕਰੇਗਾ ਕਿ ਕਿਸ ਦੇ ਹੱਕ ਦੇ ਵਿੱਚ ਈਵੀਐਮ ਦੀਆਂ ਮਸ਼ੀਨਾਂ ਦੇ ਵਿੱਚ ਵੋਟਾਂ ਪੈਂਦੀਆਂ ਵਾ ਤੇ ਸ਼ਾਮ ਨੂੰ ਜਦੋਂ ਰਿਜ਼ਲਟ ਖੁੱਲੂਗੇ ਤੇ ਕਿਹੜਾ ਉਮੀਦਵਾਰ ਵਾਰਡ ਦਾ ਕੌਂਸਲਰ ਬਣ ਕੇ ਨਿਗਮ ਦੇ ਵਿੱਚ ਜਾਏਗਾ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ ਪ੍ਰਚਾਰ ਦੀਆਂ, ਤੁਸੀਂ ਜੁੜੇ ਰਹੋ charcha tv ਦੇ ਨਾਲ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।